ਗਉੜੀ ਚੇਤੀ ਮਹਲਾ ਪਹਿਲਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ। ਮਾਰਹਿ ਲੂਟੈ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ। ਮਾਰਹਿ ਲੂਟਹਿ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ। ਸ੍ਰੀ ਰਾਮ ਨਾਮ ਉਚਰ ਮਨਾ, ਆਗੈ ਜਮ ਦਲ ਬਿਖਮ ਘਨਾ। ਰਹਾਉ। ਉਸਾਰ ਮੜੋਲੀ ਰਾਖੈ ਦਵਾਰਾ, ਭੀਤਰ ਬੈਠੀ ਸਾ ਧਨਾ। ਅੰਮ੍ਰਿਤ ਕੇਲ ਕਰੈ ਨਿਤ ਕਾਮਣ, ਅਵਰ ਟੇਨ ਸੋ ਪੰਚ ਜਨਾ। ਢਾਹੇ ਮੜੋਲੀ ਲੁਟਿਆ ਦੇਹੁਰਾ, ਸਾ ਧਨ ਪਕੜੀ ਏਕ ਜਨਾ। ਜਮ ਡੰਡਾ ਗਲ ਸੰਗਲ ਪੜਿਆ, ਭਾਗ ਗਏ ਸੇ ਪੰਚ ਜਨਾ। ਕਾਮਣ ਲੋੜੈ ਸੋਨਾ ਰੂਪਾ, ਮਿੱਤਰ ਲੋੜੈਨ ਸੋ ਖਾਧਾਤਾ। ਨਾਨਕ ਪਾਪ ਕਰੇ ਤਿਨ ਕਾਰਣ, ਜਾਸੀ ਜਮਪੁਰ ਬਾਧਾਤਾ। ਕਾਮਣ ਲੋੜੈ ਸੋਨਾ ਰੂਪਾ, ਮਿੱਤਰ ਲੋੜਨ ਸੋ ਖਾਧਾਤਾ। ਨਾਨਕ ਪਾਪ ਕਰੇ ਤਿਨ ਕਾਰਣ, ਜਾਸੀ ਜਮਪੁਰ ਬਾਧਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 155 ਦੇ ਉੱਪਰ ਅੰਕਿਤ ਹੈ।
ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਆਓ ਸਤਿਗੁਰੂ ਦੀ ਕਿਰਪਾ ਨਾਲ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਇਸ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਹਦੇ ਵਿੱਚ ਸਤਿਗੁਰੂ ਸਾਨੂੰ ਸੋਝੀ ਦੇ ਰਹੇ ਆ। ਸ੍ਰੀ ਰਾਮ ਨਾਮਾ ਉਚਰ ਮਨਾ। ਸ੍ਰੀ ਸ਼ਬਦ ਸਤਿਕਾਰ ਦੇ ਨਾਲ ਲਾਇਆ ਜਾਂਦਾ ਹੈ। ਕਿਸੇ ਨੂੰ ਸਤਿਕਾਰ ਆਪਾਂ ਦਿੰਦੇ ਹਾਂ, ਜਿੱਦਾਂ ਸ਼੍ਰੀਮਾਨ, ਸ਼੍ਰੀਮਤੀ, ਇੱਕ ਸਤਿਕਾਰ ਬੋਧਕ ਸ਼ਬਦ ਹੈ। ਅਕਾਲ ਪੁਰਖ ਨੂੰ ਸੰਬੋਧਨ ਕਰਦਿਆਂ ਪਾਤਸ਼ਾਹ ਜੀ ਕਹਿੰਦੇ ਸ਼੍ਰੀ ਰਾਮ ਨਾਮਾ ਉਚਰ ਮਨਾ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ, ਪਰਮੇਸ਼ਰ ਦਾ ਇੱਕ ਨਾਮ ਹੈ, ਉਹ ਹੈ ਰਾਮ, ਜਿਹੜਾ ਰਮਿਆ ਹੋਇਆ। ਹੇ ਮਨਾ, ਉਸ ਪਰਮੇਸ਼ਰ ਅਕਾਲ ਪੁਰਖ ਰਾਮ ਦੇ ਨਾਮ ਨੂੰ ਉਚਾਰਨ ਕਰ, ਉਹਨੂੰ ਜਪਣਾ ਕਰ। ਸ਼੍ਰੀ ਰਾਮ ਨਾਮਾ ਉਚਰ ਮਨਾ। ਕਿਉਂ ਜਪਣਾ ਹੈ? ਸਤਿਗੁਰੂ ਕਹਿੰਦੇ ਅੱਗੇ ਦੇਖੋ, ਆਉਣ ਵਾਲਾ ਜਿਹੜਾ ਸਮਾਂ ਹੈ ਨਾ ਤੁਹਾਡੇ ਸਾਹਮਣੇ, ਆਗੈ ਜਮ ਦਲ ਬਿਖਮ ਘਣਾ। ਦਲ ਕਹਿੰਦੇ ਸਮੂਹ ਨੂੰ, ਘਨ ਕਹਿੰਦੇ ਬਹੁਤ ਜ਼ਿਆਦਾ। ਅੱਗੇ ਮਤਲਬ ਸਾਹਮਣੇ, ਸਾਨੂੰ ਸਾਹਮਣੇ ਕੀ ਦਿਖ ਰਿਹਾ? ਮੌਤ, ਆਉਣ ਵਾਲਾ ਜਿਹੜਾ ਸਮਾਂ। ਕਈਆਂ ਨੂੰ ਤਾਂ ਭੁੱਲੀ ਹੋਈ ਹੈ ਨਾ, ਪਰ ਜਿਨ੍ਹਾਂ ਨੂੰ ਸਤਿਗੁਰੂ ਯਾਦ ਕਰਾਉਂਦੇ, ਭਾਈ ਅੱਗੇ ਜਿਹੜਾ ਸਮਾਂ ਆਉਣਾ ਮੌਤ ਹੀ ਆਉਣੀ ਹੈ, ਹੋਰ ਕੁਛ ਨਹੀਂ ਹੈ। ਆਗੈ ਜਮ ਦਲ ਬਿਖਮ ਘਣਾ, ਜਮਾਂ ਦਾ ਦਲ ਜਿਹੜਾ ਬੜਾ ਔਖਾ, ਤੇ ਉਹ ਤੇਰੇ ਸਾਹਮਣੇ ਖੜਾ ਹੈ। ਪਰਮੇਸ਼ਰ ਦਾ ਨਾਮ ਜਪੇਗਾ, ਤੇਰਾ ਜੀਵਨ ਸੁਖਾਲਾ ਹੋ ਜਾਏਗਾ। ਸ੍ਰੀ ਰਾਮ ਨਾਮਾ ਉਚਰ ਮਨਾ, ਆਗੈ ਜਮ ਦਲ ਬਿਖਮ ਘਣਾ ਰਹਾਉ। ਇਸ ਸ਼ਬਦ ਦੇ ਵਿੱਚ ਸਤਿਗੁਰੂ ਉਹਨਾਂ ਵਿਕਾਰਾਂ ਦੀ ਗੱਲ ਕਰਦੇ, ਉਹਨਾਂ ਜਮਾਂ ਦੀ ਗੱਲ ਕਰ ਰਹੇ ਆ ਜਿਨ੍ਹਾਂ ਨੇ ਸਾਡੇ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਵਿੱਥ ਪਾ ਦਿੱਤੀ ਹੈ, ਦੂਰੀ ਪਾ ਦਿੱਤੀ। ਉਹ ਕਿਹੜੇ ਹਨ? ਅਵਰ ਪੰਚ ਹਮ ਏਕ ਜਨਾ। ਉਹ ਪੰਜ ਹਨ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਫਿਰ ਉਹਦੇ ਨਾਲ ਹੋਰ ਜੁੜੇ ਆ, ਪਰ ਇਹਨਾਂ ਨੂੰ ਪੰਜਾਂ ਦੀ ਗੱਲ ਗੁਰੂ ਸਾਹਿਬ ਇੱਥੇ ਕਰ ਰਹੇ ਆ। ਅਵਰ ਪੰਚ ਹਮ ਏਕ ਜਨਾ।
ਕਿਉ ਘਰ ਰਾਖੋ ਘਰ ਬਾਰ ਮਨਾ। ਮੈਂ ਆਪਣੇ ਜੀਵਨ ਨੂੰ, ਆਪਣੇ ਹਿਰਦੇ ਘਰ ਨੂੰ ਇਹਨਾਂ ਵਿਕਾਰਾਂ ਤੋਂ ਕਿਸ ਤਰ੍ਹਾਂ ਬਚਾਵਾਂ? ਬਾਣੀ ਦੇ ਵਿੱਚ ਆਪਾਂ ਜਦੋਂ ਪੜ੍ਹਦੇ ਹਾਂ, ਸਤਿਗੁਰੂ ਨੇ ਇਹਨਾਂ ਤੋਂ ਸੁਚੇਤ ਵੀ ਕੀਤਾ ਤੇ ਇਹਨਾਂ ਤੋਂ ਬਚਣ ਦਾ ਸਾਨੂੰ ਤਰੀਕਾ ਵੀ ਦੱਸਿਆ। ਇੱਕ ਸ਼ਬਦ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਹੁੰਦਾ, ਸਾਹਿਬ ਕਹਿੰਦੇ ਅਰਦਾਸ ਕਰੋ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਖੇਦ ਕਰ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਕਹਿੰਦੇ ਅਰਦਾਸ ਕਰੋ ਜੇ ਪੰਜਾਂ ਤੋਂ ਬਚਣਾ ਹੈ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹੰਗਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਪ੍ਰਸਾਦ ਦਾ ਅਰਥ ਹੁੰਦਾ ਕਿਰਪਾ, ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰ, ਇਹਨਾਂ ਪੰਜਾਂ ਤੋਂ ਅਸੀਂ ਬਚ ਜਾਈਏ। ਆਪਾਂ ਕਿਸੇ ਵੇਲੇ ਨਾ ਕਈ ਬਿਮਾਰੀਆਂ ਐਸੀਆਂ ਹੁੰਦੀਆਂ ਤੇ ਜਿਹੜੇ ਪੁਰਾਣੇ ਸਮੇਂ ਵਿੱਚ ਦੇਖ ਲਓ ਜਾਂ ਅੱਜ ਕਹਿ ਦਿਓ, ਵੈਦ ਹਕੀਮ ਹੁੰਦੇ ਸੀ, ਅੱਜ ਵੀ ਹਨ, ਡਾਕਟਰ ਹਨ। ਕਈ ਐਸੀਆਂ ਬਿਮਾਰੀਆਂ ਕਹਿੰਦੇ ਵੀ ਭਾਈ ਇਹਨੂੰ ਕੰਟਰੋਲ ਵਿੱਚ ਕਰ ਸਕਦੇ ਹੋ, ਇਹ ਖਤਮ ਨਹੀਂ ਹੁੰਦੀਆਂ। ਇਹਨੂੰ ਮੈਡੀਸਨ ਦੇ ਨਾਲ, ਦਵਾਈਆਂ ਦੇ ਨਾਲ ਇਹਨੂੰ ਤੁਸੀਂ ਕੰਟਰੋਲ ਵਿੱਚ ਕਰ ਸਕਦੇ, ਇਹ ਖਤਮ ਨਹੀਂ ਹੁੰਦੀ। ਇਹ ਪਰਮੇਸ਼ਰ ਨੇ, ਅਕਾਲ ਪੁਰਖ ਨੇ, ਆਪਾਂ ਪਿੱਛੇ ਵੀ ਸ਼ਬਦਾਂ ਵਿੱਚ ਵਿਚਾਰ ਕੀਤੀ ਆ ਕਿ ਇਹ ਸਾਡੇ ਜੀਵਨ ਦੇ ਵਿੱਚ ਇਹ ਜਿਹੜੇ ਵਿਕਾਰ ਆ, ਜਿਨ੍ਹਾਂ ਨੂੰ ਅਸੀਂ ਵਿਕਾਰ ਬਣਾ ਲੈਂਦੇ ਹਾਂ, ਸਾਡੇ ਤੇ ਹਾਵੀ ਹੋ ਜਾਂਦੇ ਆ, ਉਹ ਇਸ ਕਰਕੇ ਆ ਕਿਉਂਕਿ ਇਹਦੀ ਅਸੀਂ ਦੁਰਵਰਤੋਂ ਕਰਦੇ ਹਾਂ। ਹੁਣ ਪਰਮੇਸ਼ਰ ਅਕਾਲ ਪੁਰਖ ਨੂੰ ਪਹਿਲਾਂ ਜਿਹੜਾ ਵਿਕਾਰ ਦੱਸਦੇ ਆ, ਜਿਹਨੂੰ ਆਪਾਂ ਵਿਕਾਰ ਕਹਿੰਦੇ ਆ, ਕਾਮ, ਇਹ ਸੰਸਾਰ ਦੀ ਉਤਪਤੀ ਵਾਸਤੇ ਆ, ਪਰ ਮਨੁੱਖ ਨੇ ਵਿਸ਼ੇ ਵਿਕਾਰਾਂ ਵਾਸਤੇ ਇਹਨੂੰ ਬਣਾ ਦਿੱਤਾ। ਤੇ ਇਸੇ ਤਰ੍ਹਾਂ ਸਾਰੇ ਜੀਵਨ ਦੇ ਵਿੱਚ ਸਾਰਾ ਕੁਝ ਹੈ, ਉਹਨੇ ਪੈਦਾ ਕੀਤੇ ਆ ਨਾ, ਪਰ ਉਹ ਉਹਨੂੰ ਕੰਟਰੋਲ ਦੇ ਵਿੱਚ ਰੱਖਣਾ, ਉਹਨਾਂ ਨੂੰ ਕਿੱਦਾਂ ਬਦਲਾਅ ਦੇ ਵਿੱਚ ਲੈ ਕੇ ਆਉਣਾ, ਬਾਣੀ ਦੇ ਵਿੱਚ ਹਰੇਕ ਸਵਾਲ ਦਾ ਜਵਾਬ ਦੇ ਦਿੱਤਾ। ਤੇ ਇਹਨਾਂ ਤੋਂ ਬਚਣਾ ਤੇ ਗੁਰੂ ਮਹਾਰਾਜ ਕਹਿੰਦੇ ਸ਼੍ਰੀ ਰਾਮ ਨਾਮਾ ਉਚਰ ਮਨਾ, ਉਹਨੂੰ ਜਪਦਾ ਰਹੇਗਾ ਤੇ ਇਹਨਾਂ ਵਿਕਾਰਾਂ ਤੋਂ ਬਚ ਜਾਏਗਾ, ਨਹੀਂ ਤਾਂ ਤੈਨੂੰ ਭੜਕਾ ਦੇਣਗੇ, ਤੈਨੂੰ ਰਸਾਤਲ ਦੇ ਵਿੱਚ ਲੈ ਜਾਣਗੇ। ਅਰਦਾਸ ਕਰਦੇ ਆ, ਕਹਿੰਦੇ ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ, ਮਾਰਹਿ ਲੂਟੈ ਨੀਤ ਨੀਤ। ਇਹਨਾਂ ਦੀ ਮਾਰ ਰੋਜ਼ ਪੈ ਰਹੀ ਮਨੁੱਖ ਨੂੰ, ਰੋਜ਼ ਮਨੁੱਖ ਨੂੰ ਲੁੱਟਦੇ ਆ, ਰੋਜ਼ ਲੁੱਟਦੇ ਆ। ਮਾਰਹਿ ਲੂਟੈ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ, ਮੈਂ ਕਿਹਦੇ ਅੱਗੇ ਜਾ ਕੇ ਸ਼ਿਕਾਇਤ ਕਰਾਂ? ਇਹ ਅੰਦਰੋਂ ਲੁੱਟ ਰਹੇ। ਸਤਿਗੁਰ ਕਹਿੰਦੇ ਨਾ ਬਾਣੀ ਦੇ ਵਿੱਚ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਉਹ ਕੀ ਕਰਦੇ ਆ? ਸਾਡੇ ਸ਼ੁਭ ਗੁਣਾਂ ਨੂੰ ਲੁੱਟ ਲੈਂਦੇ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਜਿਹੜਾ ਮਨ ਦੇ ਪਿੱਛੇ ਤੁਰਦਾ ਉਹ ਸਮਝਦਾ ਹੀ ਨਹੀਂ, ਉਹ ਅੰਦਰੋਂ ਲੁੱਟ ਰਹੇ ਆ। ਮਨੁੱਖ ਸੋਚਦਾ ਕਿ ਮੈਂ ਸਿਆਣਾ ਹੋ ਗਿਆ, ਸਮਝਦਾਰ ਹੋ ਗਿਆ। ਸਤਿਗੁਰ ਮਹਾਰਾਜ ਕਹਿੰਦੇ ਵਿਕਾਰ ਤਾਂ ਤੇਰੇ ਅੰਦਰ ਬੈਠੇ ਆ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁਝੇ, ਕੋਈ ਨਾ ਸੁਣੇ ਪੁਕਾਰ। ਸਾਹਿਬ ਗੁਰੂ ਨਾਨਕ ਸਾਹਿਬ ਕਹਿ ਰਹੇ ਆ, ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ, ਮਾਰਹਿ ਲੂਟੇ ਨੀਤ ਅਨੀਤ, ਕਿਸ ਆਗੈ ਕਰੀ ਪੁਕਾਰ ਜਨਾ, ਸ੍ਰੀ ਰਾਮ ਨਾਮਾ ਉਚਰ ਮਨਾ। ਆਗੇ ਜਮਦਲ ਬਿਖਮ ਘਣਾ। ਅੱਗੇ ਜੋ ਮੈਂ ਦੇਖ ਰਿਹਾ, ਸਾਹਮਣੇ ਜੋ ਦੇਖ ਰਿਹਾ, ਇਹ ਬਹੁਤ ਵੱਡਾ ਜਲ ਜਿਹੜਾ ਦਲ ਜਿਹੜਾ ਹੈ ਵਿਸ਼ੇ ਵਿਕਾਰਾਂ ਦਾ ਸਾਹਮਣੇ ਖੜਾ ਹੈ। ਉਹਨਾਂ ਦੀ ਗੁਰੂ ਸਾਹਿਬ ਜੀ ਨਾਲ ਨਾਲ ਦੱਸਦੇ ਆ। ਰਹਾਉ ਸਾਰ ਮੜੋਲੀ ਰਾਖੈ ਦਵਾਰਾ, ਭੀਤਰ ਬੈਠੀ ਸਾ ਧਨਾ। ਮੜੋਲੀ ਕਹਿੰਦੇ ਆ ਇਸ ਸਰੀਰ ਨੂੰ, ਮੜੀ ਆਖਿਆ, ਕਈ ਕੁਛ ਨਾਮ ਦਿੱਤੇ ਜਾਂਦੇ ਆ। ਉਹ ਸਾਰ ਮੜੋਲੀ ਰਾਖੈ ਦਵਾਰਾ, ਇਹ 9 ਦਰਵਾਜ਼ੇ ਗੁਪਤ ਤੇ ਇੱਕ ਦਰਵਾਜ਼ਾ 9, ਮਾਫ ਕਰਨਾ, 9 ਦਰਵਾਜ਼ੇ ਜਿਹੜੇ ਆ ਪ੍ਰਗਟ ਕੀਤੇ ਆ ਤੇ ਇੱਕ ਗੁਪਤ ਰੱਖਿਆ। 9 ਦਰਵਾਜ਼ੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਆ 9 ਦਰਵਾਜ਼ੇ ਸਾਡੀਆਂ 2 ਅੱਖਾਂ, 2 ਕੰਨ, 2 ਨਾਸਕਾ, 6 ਹੋ ਗਏ। ਇੱਕ ਹੋ ਗਿਆ ਸਾਡਾ ਮੂੰਹ, 7, ਇੱਕ ਲਿੰਗ ਤੇ ਇੱਕ ਗੁੱਦਾ। ਤੇ ਇਹ 9 ਦਰਵਾਜ਼ੇ, 9 ਦਰਵਾਜ਼ੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ, ਜਿਹਨੂੰ ਦਿਮਾਗ ਕਿਹਾ ਜਾਂਦਾ। ਤੇ ਉਹ ਜਿੱਥੇ ਗਿਆਨ ਸਾਨੂੰ ਆਉਣਾ, ਜਿੱਥੇ ਪਰਮੇਸ਼ਰ ਅਕਾਲ ਪੁਰਖ ਦੀ ਪ੍ਰਾਪਤੀ ਹੋਣੀ, ਇਹ 10 ਦਰਵਾਜ਼ਿਆਂ ਵਾਲਾ ਸਰੀਰ ਬਣਾਇਆ ਪਰਮੇਸ਼ਰ ਨੇ। ਉਹ ਸਾਰ ਮੜੋਲੀ ਰਾਖੈ ਦਵਾਰਾ, ਇਹ ਮੜੋਲੀ ਬਣਾਇਆ, ਸਰੀਰ ਬਣਾਇਆ। ਰਾਖੈ ਦਵਾਰਾ, ਇਹ ਦਰਵਾਜ਼ੇ ਰੱਖ ਕੇ ਬਣਾਇਆ। ਭੀਤਰ ਬੈਠੀ ਸਾ ਧਨਾ, ਅੰਦਰ ਜੀਵ ਇਸਤਰੀ ਬੈਠੀ, ਜਿੰਦ ਜਿਹਨੂੰ ਆਪਾਂ ਕਹਿੰਦੇ ਜਿੰਦ, ਇਹ ਜਿੰਦ ਅੰਦਰ ਬੈਠੀ ਹੈ। ਜਿੱਦਣ ਅਸੀਂ ਇਹਨੂੰ ਸਮਝਣ ਦਾ ਯਤਨ ਕੀਤਾ ਨਾ ਬਾਣੀ ਨੂੰ, ਬਾਣੀ ਦੇ ਵਿੱਚ ਕਿਹੜੀ ਗੱਲ ਹੈ ਜਿਹਦਾ ਜਵਾਬ ਗੁਰੂ ਸਾਹਿਬ ਨੇ ਨਹੀਂ ਦਿੱਤਾ।
ਜੇ ਆਪਾਂ ਮੌਤ ਦੀ ਗੱਲ ਕਰਦੇ ਨਾ ਸਾਧ ਸੰਗਤ ਜੀ, ਮੌਤ ਵੀ ਕਿੰਨੇ ਪ੍ਰਕਾਰ ਦੀ ਬਾਣੀ ਵਿੱਚ ਹੈ। ਇੱਕ ਤਾਂ ਸਰੀਰ ਦੀ ਮੌਤ ਹੈ, ਜਿਹੜਾ ਪੈਦਾ ਹੋਇਆ ਉਹਨੇ ਮਰਨਾ ਹੀ ਆ। ਮਰਨ ਲਿਖਾਏ ਮੰਡਲ ਮੈਂ ਆਏ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਸੰਸਾਰ ਦੇ ਵਿੱਚ ਆ ਮਨੁੱਖ ਆਇਆ ਹੈ, ਤੇ ਇਹ ਮਨੁੱਖ ਦੀ ਜਿਹੜੀ ਜਿੰਦ ਹੈ ਇਸ ਘਰ ਦੇ ਵਿੱਚ ਬੈਠੀ ਹੈ। ਆ ਜਿਹੜਾ ਸਰੀਰ ਬਣਾ, ਅੰਦਰ ਜਿੰਦ ਪਾਈ ਹੈ ਪਰਮੇਸ਼ਰ। ਆ ਪਿਛਲੇ ਸ਼ਬਦਾਂ ਵਿੱਚ ਵੀ ਆਪਾਂ ਪੜ੍ਹ ਕੇ ਆਏ ਹਾਂ। ਤੇ ਮਨੁੱਖ ਜਿਹੜਾ ਸਾਧ ਸੰਗਤ ਜੀ ਸੰਸਾਰ ਦੇ ਵਿੱਚ, ਹੁਣ ਜਿਸ ਵੇਲੇ ਮਨੁੱਖ ਦਾ ਵਿਆਹ ਹੁੰਦਾ ਨਾ, ਤੇ ਵਿਆਹ ਜਿਹੜਾ ਇੱਕ ਤਾਂ ਸਾਰਿਆਂ ਦਾ ਜਿਹੜੇ ਗ੍ਰਸਤ ਜੀਵਨ ਵਿੱਚ ਆਉਂਦੇ ਆ ਉਹਨਾਂ ਦਾ ਵਿਆਹ ਹੁੰਦਾ ਹੀ ਹੈ। ਤੇ ਇੱਕ ਵਿਆਹ ਐਸਾ ਹੈ, ਉਹ ਭਾਵੇਂ ਕੋਈ ਦੁਨਿਆਵੀ ਤੌਰ ਤੇ ਵਿਆਹ ਕਰਾਇਆ ਕਿ ਨਹੀਂ ਕਰਾਇਆ, ਉਹਦਾ ਵੀ ਵਿਆਹ ਹੁੰਦਾ ਹੈ। ਤੇ ਇੱਕ ਵਿਆਹ ਜਿਹੜਾ ਹੈ ਉਹ ਗੁਰੂ ਪਰਮੇਸ਼ਰ ਦੀ ਕਿਰਪਾ ਨਾਲ ਹੁੰਦਾ। ਗੁਰਦੁਆਰੇ ਹਮਰਾ ਵਿਆਹ ਜੋ ਹੋਆ, ਉਹ ਪਰਮੇਸ਼ਰ ਅਕਾਲ ਪੁਰਖ ਨਾਲ ਪ੍ਰਾਪਤੀ ਹੁੰਦੀ ਹੈ, ਉਹਦੇ ਨਾਲ ਮੇਲ ਹੁੰਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਉਹ ਜਿਹੜਾ ਵਿਆਹ ਹੁੰਦਾ ਨਾ, ਜਿੱਦਣ ਭਾਵੇਂ ਕੋਈ ਸੰਨਿਆਸੀ ਆ, ਬ੍ਰਹਮਚਾਰੀ ਆ, ਕੋਈ ਗ੍ਰਸਤੀ ਆ, ਉਹ ਸਾਰਿਆਂ ਦਾ ਵਿਆਹ ਹੁੰਦਾ। ਉੱਦਣ ਇਹ ਸਾਡੀ ਜਿੰਦ ਜਿਹੜੀ ਆ ਉਹ ਵਹੁਟੀ ਬਣਦੀ ਆ ਤੇ ਮੌਤ ਲਾੜਾ ਬਣ ਕੇ ਆਉਂਦੀ ਹੈ। ਕਹਿੰਦੇ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਇੱਥੇ ਸਤਿਗੁਰੂ ਸਮਝਾ ਰਹੇ ਨਾਲ ਕਹਿੰਦੇ ਉਸਾੜ ਮੜੋਲੀ ਰਾਖੈ ਦਵਾਰਾ। ਇਹ ਮੜੋਲੀ, ਇਹ ਸਰੀਰ ਬਣਾਇਆ ਪਰਮੇਸ਼ਰ ਨੇ, ਉਸਾਰਿਆ। ਦਵਾਰ 10 ਦਵਾਰੇ ਬਣਾ ਦਿੱਤੇ, 10 ਦਰਵਾਜ਼ਿਆਂ ਵਾਲਾ ਸਰੀਰ ਬਣਾਇਆ। ਉਸਾਰ ਮੜੋਲੀ ਰਾਖੈ ਦਵਾਰਾ, ਭੀਤਰ ਬੈਠੀ ਸਾ ਧਨਾ। ਧਨਾ ਕਹਿੰਦੇ ਜੀਵ, ਜਿੰਦ ਜਿਹੜੀ ਅੰਦਰ ਇਹਦੇ ਬੈਠੀ, ਇਹ ਸਰੀਰ ਦੇ ਅੰਦਰ ਜਿੰਦ ਹੈ। ਉਸਾਰ ਮੜੋਲੀ ਰਾਖੈ ਦਵਾਰਾ, ਭੀਤਰ ਬੈਠੀ ਸਾ ਧਨਾ। ਅੰਮ੍ਰਿਤ ਕੇਲ ਕਰੈ ਨਿਤ ਕਾਮਣ, ਅਵਰ ਲੁਟੇਨ ਸੋ ਪੰਚ ਜਣਾ। ਹੁਣ ਜਿਸ ਵੇਲੇ ਗੁਰਬਾਣੀ ਵਿਆਕਰਨ ਦੇ ਹਿਸਾਬ ਦੇ ਨਾਲ ਅਸੀਂ ਅਰਥਾਂ ਨੂੰ ਸਮਝਾਂਗੇ, ਉਹ ਜਿਹੜੇ ਗੁਰੂ ਕੇ ਪਿਆਰੇ ਪਾਠ ਕਰਦੇ ਆ ਨਾ, ਜਦੋਂ ਆਪਾਂ ਦਰਸ਼ਨ ਕਰੋਗੇ ਅੰਮ੍ਰਿਤ ਸ਼ਬਦ ਤੁਸੀਂ ਦੇਖਿਓ। ਅੰਮ੍ਰਿਤ ਸ਼ਬਦ ਐੜੇ ਨੂੰ ਟਿੱਪੀ, ਮੰਮੇ ਨੂੰ ਸਿਹਾਰੀ, ਰਾਰਾ ਪੈਰ ਦੇ ਵਿੱਚ ਤੱਤਾ, ਤੱਤੇ ਨੂੰ ਔਂਕੜ ਆਉਂਦਾ। ਤੇ ਹੁਣ ਇੱਥੇ ਅੰਮ੍ਰਿਤ ਸ਼ਬਦ ਦੇ ਤੱਤਾ ਮੁਕਤਾ ਹੈ, ਕੋਈ ਉਹਨੂੰ ਮਾਤਰਾ ਨਹੀਂ ਲੱਗੀ। ਹੁਣ ਇਹਦਾ ਅਰਥ ਬਦਲ ਗਿਆ। ਇੱਥੇ ਅੰਮ੍ਰਿਤ ਦਾ ਅਰਥ ਹੈ ਅਮਰ।
ਮਨੁੱਖ ਸੋਚਦਾ ਕਿ ਮੈਂ ਸਰੀਰ ਕਰਕੇ ਅਮਰ ਹੋ ਜਾਂ, ਅੰਮ੍ਰਿਤ ਕੇਲ ਕਰੇ ਨਿਤ ਕਾਮਣ। ਇਹ ਜਿਹੜੀ ਜੀਵ ਇਸਤਰੀ ਹੈ ਨਾ ਕਾਮਣ, ਤੇ ਇਹ ਨਿਤ ਕੇਲ ਕਰਦੀ ਹੈ ਕਿ ਅਮਰ ਹੋਣ ਵਾਸਤੇ ਆਪਾਂ ਸਾਰੇ ਯਤਨ ਕਰਦੇ। ਪਰ ਗੁਰੂ ਸਾਹਿਬ ਕਹਿੰਦੇ ਅਵਰ ਲੁਟੇਨ ਸੋ ਪੰਚ ਜਨਾ। ਪਰ ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਅੰਦਰ ਪੰਜ ਵਿਕਾਰ ਬੈਠੇ ਆ ਜਿਹੜੇ ਇਹਨੂੰ ਲੁੱਟਦੇ ਪਏ, ਜਿਹੜੇ ਰੱਬ ਤੋਂ ਦੂਰੀ ਬਣਾ ਦਿੰਦੇ ਆ। ਢਾਹੇ ਮੜੋਲੀ ਲੁੱਟਿਆ ਦਿਹੁਰਾ, ਸਾ ਤਨ ਪਕੜੀ ਏਕ ਜਣਾ। ਢਾਹੇ ਮੜੋਲੀ, ਅੱਜ ਜਦੋਂ ਸਰੀਰ ਢਾਹ ਦਿੱਤਾ ਨਾ, ਢਾਹ ਦਿੱਤਾ ਰੱਬ ਨੇ ਖਤਮ ਕਰ ਦੇਣਾ। ਢਾਹੇ ਮੜੋਲੀ ਲੁੱਟਿਆ ਦਿਹੁਰਾ, ਅੰਦਰੋਂ ਲੁੱਟਿਆ ਜਾਏਗਾ। ਸਾ ਤਨ ਪਕੜੀ ਏਕ ਜਣਾ, ਇਹ ਜਿੰਦ ਨੂੰ ਪਕੜ ਲਿਆ, ਜਿੰਦ ਕੱਲੀ ਰਹਿ ਗਈ। ਸਰੀਰ ਨੂੰ ਤਾਂ ਆਪਾਂ ਅਗਨ ਭੇਟ ਕਰ ਦਿੰਦੇ ਹਾਂ, ਜਿੱਦਾਂ ਵੀ ਕਿਸੇ ਕੋਈ ਵੀ ਧਰਮ ਜਿਸ ਤਰ੍ਹਾਂ ਜਿਹਨੂੰ ਮੰਨਦਾ ਉਹ ਕਰਦਾ। ਪਰ ਜਿਹੜੀ ਜਿੰਦ ਹੁੰਦੀ ਆ, ਆਤਮਾ ਜਿਹੜੀ ਆ, ਇੱਕ ਉਸ ਤੋਂ ਉੱਪਰ ਹੈ, ਉਹਨੂੰ ਕਹਿੰਦੇ ਪਰਮ ਆਤਮਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿੱਦਣ ਅਸੀਂ ਪਰਮੇਸ਼ਰ ਨਾਲ ਜੁੜ ਗਏ, ਅਕਾਲ ਪੁਰਖ ਪਰਮੇਸ਼ਰ। ਪਰ ਕਹਿੰਦੇ ਮਨੁੱਖ ਜਿਹੜਾ ਕੱਲ੍ਹ ਦੇ ਸ਼ਬਦ ਵਿੱਚ ਵੀ ਆਇਆ ਸੀ, ਇਹ ਜਿਹੜਾ ਸਰੀਰ ਹੈ ਨਾ, ਸੁਪਨੇ ਦੇ ਵਿੱਚ ਹੈ। ਆਪਾਂ ਕਹਿੰਦੇ ਨਾ ਕਿਸੇ ਵੇਲੇ ਕੋਈ ਬੰਦਾ ਗੱਲ ਨਹੀਂ ਸੁਣਦਾ ਜਾਂ ਗਲਤੀ ਕਰਨਾ ਵੀ ਸੁੱਤਾ ਪਿਆ ਸੀ ਤੂੰ, ਤੇਰੇ ਸਾਹਮਣੇ ਕੰਮ ਹੋ ਗਿਆ। ਸਾਹਿਬ ਕਹਿੰਦੇ ਤੂੰ ਕਾਇਆ ਰਹੀਏ ਸੁਪਨੰਤਰ, ਤੁਧ ਕਿਆ ਕਰਮ ਕਮਾਇਆ, ਤੂੰ ਕਰ ਕੀ ਰਹੀ ਹੈ। ਸੇ ਸਾਹਿਬ ਕਹਿੰਦੇ ਭਾਈ ਕਰ ਚੋਰੀ ਮੈਂ ਸਭ ਕੁਛ ਲਿਆ, ਤਾਂ ਮਨ ਭਲਾ ਮਨਾਇਆ। ਮੈਂ ਠੱਗੀਆਂ ਕਰਕੇ ਸੋਚਿਆ ਕਿ ਮੈਂ ਬਹੁਤ ਕੁਝ ਪ੍ਰਾਪਤ ਕਰ ਰਿਹਾ, ਮਨ ਵਿੱਚ ਇੱਥੇ ਮਨ ਦੇ ਨੰਨੇ ਨੂੰ ਸਿਆਰੀ, ਮਨ ਭਲਾ ਪਾਇਆ। ਮੈਂ ਆਪਣੇ ਆਪ ਨੂੰ ਬੜਾ ਭਲਾ ਸਮਝ ਲਿਆ ਵੀ ਮੈਂ ਬਹੁਤ ਚੰਗਾ ਕੰਮ ਕਰ ਲਿਆ, ਵੀ ਮੇਰੇ ਕੋਲ ਇੰਨਾ ਧਨ ਆ ਗਿਆ। ਪਰ ਸਭ ਕਹਿੰਦੇ ਹਾਲਤ ਨਾ ਸੋਭਾ ਪਲਤ ਨਾ ਢੋਈ, ਐਲਾ ਜਨਮ ਗਵਾਇਆ। ਐਲਾ ਮਤਲਬ ਉੱਤਮ ਜਨਮ ਗਵਾ ਲਿਆ। ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ, ਮੇਰੀ ਬਾਤ ਨਾ ਪੁੱਛੇ ਕੋਈ। ਮੈਂ ਦੁਖੀ ਹਾਂ, ਇਹ ਸਰੀਰ ਕਹਿ ਰਿਹਾ, ਕਾਇਆ ਕਹਿੰਦੀ ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ, ਮੇਰੀ ਬਾਤ ਨਾ ਪੁੱਛੇ ਕੋਈ। ਸਭ ਕਹਿੰਦੇ ਬਹੁਤ ਕੁਝ ਮਨੁੱਖ ਨੇ ਕੀਤਾ। ਤਾਜੀ ਤੁਰਕੀ ਸੋਨਾ ਰੂਪਾ ਕੱਪੜ ਕੇਰੇ ਭਾਰਾ। ਤਾਜੀ ਕਹਿੰਦੇ ਘੋੜੀ ਨੂੰ। ਉਸ ਵੇਲੇ ਤੁਰਕੀ ਘੋੜੀਆਂ ਬੜੀਆਂ ਪ੍ਰਸਿੱਧ ਹੁੰਦੀਆਂ ਸੀ। ਤੁਰਕ ਦੀ ਘੋੜੀ ਵੀ ਹੈ, ਸੋਨਾ ਵੀ ਹੈ, ਚਾਂਦੀ ਵੀ ਹੈ, ਕੱਪੜ ਕੇਰੇ ਭਾਰਾ, ਜਿੱਦਾਂ ਕਹੋ ਬਹੁਤ ਕੱਪੜੇ ਦੇ ਕੋਲ ਬਹੁਤ ਅਲਮਾਰੀਆਂ ਭਰੀਆਂ ਪਈਆਂ। ਪਰ ਸਭ ਕਹਿੰਦੇ ਕਿਸ ਹੀ ਨਾਲ ਨਾ ਚੱਲੇ ਨਾਨਕ, ਝੜ ਝੜ ਪਏ ਗਵਾਰਾ। ਝੜ ਕਹਿੰਦੇ ਨਾਸ ਹੋ ਜਾਣਾ। ਕਹਿੰਦੇ ਕਾਹਦੇ ਕਾਹਦੇ ਕਰਦਾ? ਕਹਿੰਦੇ ਮੂਰਖਾ ਸਭ ਕੁਝ ਨਾਸ ਹੋ ਜਾਏਗਾ। ਤੇ ਹੋਰ ਕਹਿੰਦੇ ਕੂਜਾ ਮੇਵਾ ਮੈਂ ਸਭ ਕੁਝ ਚਾਖਿਆ।
ਕੂਜਾ ਕਹਿੰਦੇ ਮਿਸ਼ਰੀ ਨੂੰ। ਅੱਗੇ ਮੇਵਿਆਂ ਦੇ ਨਾਲ ਉਹ ਮਿਸ਼ਰੀ ਖਾਂਦੇ ਸੀ। ਕੂਜਾ ਮੇਵਾ ਮੈਂ ਸਭ ਕੁਛ ਚਾਖਿਆ, ਪਰ ਇਹ ਦੁਨੀਆ ਦੇ ਪਦਾਰਥ ਬਹੁਤ ਖਾ ਲਏ, ਪਰ ਕਹਿੰਦੇ ਇੱਕ ਅੰਮ੍ਰਿਤ ਨਾਮ ਤੁਮਾਰਾ, ਪਰ ਤੇਰਾ ਜਿਹੜਾ ਨਾਮ ਹੈ ਨਾ ਉਹ ਇਹ ਤੋਂ ਵੱਧ ਮਿੱਠਾ ਕੁਛ ਵੀ ਨਹੀਂ ਹੈ। ਬਾਬਾ ਫਰੀਦ ਸਾਹਿਬ ਵੀ ਕਹਿੰਦੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਣ ਤੁਧ। ਸਭ ਕਹਿੰਦੇ ਦੇ ਦੇ ਨੀਵ ਦਵਾਲ ਉਸਾਰੀ ਭਸਮ ਮੰਦਰ ਕੀ ਢੇਰੀ, ਸੰਚੇ ਸੰਚ ਨਾ ਦੇਈ ਕਿਸੀ ਅੰਧ ਜਾਣੇ ਸਭ ਮੇਰੀ, ਸੋਇਣ ਲੰਕਾ ਸੋਇਣ ਮਾੜੀ ਸੰਪੇ ਕਿਸੇ ਨਾ ਕੇਰੀ। ਸਾਹਿਬ ਕਹਿੰਦੇ ਸੁਣ ਮੂਰਖ ਮਨ ਅਜਾਣਾ ਹੋਗ ਤਿਸੇ ਕਾ ਭਾਣਾ। ਪਰ ਅਰਦਾਸ ਕੀਤੀ, ਕਹਿੰਦੇ ਸ਼ਾਹ ਹਮਾਰਾ ਠਾਕੁਰ ਭਾਰਾ ਹਮ ਤਿਸ ਕੇ ਬਣਜਾਰੇ, ਜੀਓ ਪਿੰਡ ਸਭ ਰਾਸ ਤਿਸੇ ਕੀ। ਇਹ ਜਿੰਦ, ਇਹ ਪਿੰਡ, ਇਹ ਉਹਦੀ ਪੂੰਜੀ ਆ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਆਪਾਂ ਜਦੋਂ ਇਤਿਹਾਸ ਦੇਖਦੇ ਹਾਂ ਨਾ, ਸਾਡਾ 550 ਸਾਲ ਦਾ ਇਤਿਹਾਸ ਹੈ ਤੇ ਘੱਟੋ ਘੱਟ 9 ਲੱਖ ਤੋਂ ਉੱਪਰ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ। ਇੰਨਾ ਕੀ ਸੀ ਵੀ ਛੋਟੀ ਜਿਹੀ ਕੌਮ ਏਡੀਆਂ ਵੱਡੀਆਂ ਕੁਰਬਾਨੀਆਂ ਕਰਦੀ। ਉਹ ਬਾਣੀ ਦੇ ਆਧਾਰ ਤੇ ਹੈ। ਉਹਨਾਂ ਨੇ ਸਮਝਿਆ ਕਿ ਸਤਿਗੁਰੂ ਇਹ ਪਿੰਡ ਵੀ ਤੇਰਾ ਹੈ, ਇਹ ਜਿੰਦ ਵੀ ਤੇਰੀ ਹੈ ਤੇ ਸਾਡਾ ਕੁਛ ਨਹੀਂ ਹੈ, ਤੇਰੇ ਲੇਖੇ ਲਾ ਦਿੱਤਾ। ਜੀਓ ਪਿੰਡ ਸਭ ਰਾਸ ਤਿਸੇ ਕੀ ਮਾਰ ਆਪੇ ਜਿਵਾਲੇ। ਤੂੰ ਮਾਰਨ ਵਾਲਾ ਵੀ ਆਪ ਹੈ ਤੇ ਪੈਦਾ ਕਰਨ ਵਾਲਾ ਵੀ ਆਪ ਹੈ, ਜੀਵਨ ਦੇਣ ਵਾਲਾ ਵੀ ਹੈ। ਫਿਰ ਉਹਨਾਂ ਨੂੰ ਜਲਾਦਾਂ ਦੇ ਵਿੱਚ ਵੀ ਰੱਬ ਦਿਖਦਾ ਸੀ, ਕਿਸੇ ਨੂੰ ਉਲਾਂਭਾ ਥੋੜ੍ਹੇ ਦਿੰਦੇ ਸੀ ਵੀ ਸਾਨੂੰ ਵੀ ਬੰਦ ਬੰਦ ਨਾ ਕੱਟ, ਸਾਨੂੰ ਆਰੇ ਦੇ ਨਾਲ ਨਾ ਚੀਰ, ਉਬਲਦੀ ਦੇਗ ਵਿੱਚ ਨਾ ਉਬਾਲੋ। ਉਹਨਾਂ ਨੂੰ ਪਤਾ ਕਿ ਮਾਰਨ ਵਾਲਾ, ਜਵਾਲਣ ਵਾਲਾ ਪਰਮੇਸ਼ਰ ਅਕਾਲ ਪੁਰਖ ਹੈ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਕਹਿ ਰਿਹਾ, ਕਹਿੰਦੇ ਢਾਹੇ ਮੜੋਲੀ ਲੁੱਟਿਆ ਦਿਹੁਰਾ। ਇਹ ਮੜੋਲੀ ਕਹਿੰਦੇ ਸਰੀਰ ਨੂੰ, ਇਹ ਜਦੋਂ ਢਹਿ ਜਾਂਦਾ ਨਾ, ਲੁੱਟਿਆ ਦਿਹੁਰਾ, ਮੰਦਰ ਲੁੱਟਿਆ ਜਾਂਦਾ। ਸਾ ਤਨ ਪਕੜੀ ਏਕ ਜਣਾ, ਸਾ ਤਨ, ਧਨ ਜਿਹੜੀ ਇਹ ਜਿੰਦ ਸੀ ਉਹ ਇੱਕ ਪਾਸੇ ਫੜੀ ਜਾਂਦੀ ਹੈ। ਜਮ ਡੰਡਾ ਗਲ ਸੰਗਲ ਪੜਿਆ, ਜਮਾਂ ਦੇ ਡੰਡੇ ਗਲ ਵਿੱਚ ਵਿਕਾਰਾਂ ਦੇ ਸੰਗਲ ਜਿਹੜੇ ਪਏ ਸੀ, ਪਰ ਜਿਨ੍ਹਾਂ ਨੇ ਪਾਏ ਸੀ ਨਾ, ਭਾਗ ਗਏ ਸੇ ਪੰਜ ਜਣਾ, ਉਹ ਪੰਜੇ ਭੱਜ ਗਏ ਜਿਨ੍ਹਾਂ ਨੇ ਸਾਨੂੰ ਵਿਕਾਰਾਂ ਦੇ ਵਿੱਚ ਬੰਨ੍ਹਿਆ ਸੀ। ਆ ਪੰਜਾਂ ਨੇ ਬੰਨ੍ਹ ਲਿਆ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਫਿਰ ਅੱਗੇ ਉਹਦਾ ਬਹੁਤ ਵੱਡਾ ਪਰਿਵਾਰ। ਮਨੁੱਖ ਕਰਨਾ ਚਾਹੁੰਦਾ ਪਰ ਨਹੀਂ ਹੁੰਦਾ, ਕਰ ਨਹੀਂ ਸਕਦਾ, ਉਹ ਵਿਕਾਰ ਉਹਨੂੰ ਇੱਦਾਂ ਕਰਦੇ। ਪਰ ਸਤਿਗੁਰੂ ਨੇ ਆਖਿਆ ਵੀ ਅਰਦਾਸ ਕਰੋ। ਪੰਜ ਵਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ। ਸਭ ਕਹਿੰਦੇ ਢਾਹੇ ਮੜੋਲੀ ਲੁੱਟਿਆ ਦੋਹਰਾ, ਸਾ ਤਨ ਪਕੜੀ ਏਕ ਜਣਾ, ਜਮ ਡੰਡਾ ਗਲ ਸੰਗਲ ਪੜਿਆ, ਭਾਗ ਗਏ ਸੇ ਪੰਜ ਜਣਾ। ਕਾਮਣ ਲੋੜੇ ਸੋਨਾ ਰੂਪਾ, ਮਿੱਤਰ ਲੋੜਨ ਸੋ ਦਾਤਾ।
ਕਹਿੰਦੇ ਜਿਸ ਵੇਲੇ ਮਨੁੱਖ, ਉਹਨਾਂ ਦੀ ਗੱਲ ਕਰਦੇ ਜਿਹੜੇ ਰੱਬ ਨਾਲ ਨਹੀਂ ਜੁੜੇ, ਸਾਰੀ ਜ਼ਿੰਦਗੀ ਧੋਖਾ ਕੀਤੇ, ਫਰੇਬ ਕੀਤੇ, ਠੱਗੀਆਂ ਕੀਤੀਆਂ, ਧਨ ਬਹੁਤ ਇਕੱਠਾ ਕਰ ਲਿਆ, ਪਰ ਜਿਨ੍ਹਾਂ ਵਾਸਤੇ ਕੀਤਾ ਤੇ ਉਹਨਾਂ ਨੇ ਵੀ ਸਾਥ ਨਹੀਂ ਦਿੱਤਾ। ਕਬੀਰ ਸਾਹਿਬ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਭਿਆਨ ਲਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਵੇਰਾ ਤੇਰੇ ਜੀ ਪਹਿ ਲੀਜੇ। ਛਿਨ ਛਿਨ ਤਨ ਛੀਜੇ ਜਰਾ ਜਣਾਵੇ, ਤਬ ਤੇਰੀ ਉਹ ਕੋਈ ਪਾਣੀਓ ਨਾ ਪਾਵੇ, ਕਹਿਤ ਕਬੀਰ ਕੋਈ ਨਹੀਂ ਤੇਰਾ ਹਿਰਦੇ RAM ਕੀ ਨਾ ਜਪੇ ਸਵੇਰਾ। ਸਾਹਿਬ ਕਹਿੰਦੇ ਕਾਮਣ ਲੋੜੈ ਸੋਹਣਾ ਰੂਪਾ। ਉਹ ਜਿਹੜਾ ਬੰਦਾ ਸੀ ਨਾ, ਧਨ ਬੜਾ ਇਕੱਠਾ ਕੀਤਾ ਤੇ ਹੁਣ ਉਹ ਘਰ ਵਾਲੀ ਕਹਿੰਦੀ ਮੈਨੂੰ ਸੋਨਾ ਚਾਹੀਦਾ, ਮੈਨੂੰ ਚਾਂਦੀ ਚਾਹੀਦੀ ਹੈ। ਕਾਮਣ ਲੋੜੈ ਸੋਨਾ ਰੂਪਾ, ਮਿੱਤਰ ਲੋੜਨ ਸੋਖਾ ਦਾਤਾ। ਜਿਹੜੇ ਮਿੱਤਰ ਆ ਕਦੋਂ ਪਾਰਟੀ ਦੇਣੀ ਆ, ਖਾਣ ਪਿੱਛੇ ਲੱਗੇ ਆ। ਇਹ ਸਤਿਗੁਰੂ ਸੱਚਾਈ ਦੱਸ ਰਿਹਾ, ਕਹਿੰਦੇ ਮਿੱਤਰ ਲੋੜਨ ਸੋਖਾ ਦਾਤਾ। ਨਾਨਕ ਪਾਪ ਕਰੇ ਤਿਨ ਕਾਰਨ। ਹੁਣ ਨਾਨਕ ਸ਼ਬਦ ਆਉਂਦਾ ਹੈ, ਮੈਂ ਰੋਜ਼ ਇਸੇ ਕਰਕੇ ਬੇਨਤੀ ਕਰਦਾ ਕਿਉਂਕਿ ਵਿਆਕਰਨ ਦੇ ਹਿਸਾਬ ਦੇ ਨਾਲ ਜਦੋਂ ਅਸੀਂ ਅਰਥ ਕਰਦੇ, ਨਾਨਕ ਸ਼ਬਦ ਨੰਨੇ ਨੂੰ ਕੰਨਾ ਨੰਨਾ ਕੱਕਾ ਵੀ ਆਉਂਦਾ ਹੈ, ਨੰਨੇ ਨੂੰ ਕੰਨਾ ਨੰਨਾ ਕੱਕੇ ਨੂੰ ਸਿਹਾਰੀ ਵੀ ਆਉਂਦਾ ਹੈ, ਨੰਨੇ ਨੂੰ ਕੰਨਾ ਨੰਨਾ ਕੱਕੇ ਨੂੰ ਔਂਕੜ ਵੀ ਨਾਨਕ ਆਉਂਦਾ ਹੈ। ਉਚਾਰਨ ਅਸੀਂ ਨਾਨਕ ਕਰਨਾ ਹੈ, ਪਰ ਉਹਦਾ ਅਰਥ ਤਿੰਨਾਂ ਦਾ ਅਲੱਗ-ਅਲੱਗ। ਹੁਣ ਇੱਥੇ ਨਾਨਕ ਸ਼ਬਦ ਹੈ, ਮੁਕਤਾ ਹੈ, ਕੱਕੇ ਦੇ ਨਾਲ ਕੋਈ ਮਾਤਰਾ ਨਹੀਂ ਹੈ, ਇੱਥੇ ਰੁਕਣਾ ਹੈ। ਜੇ ਅਸੀਂ ਇਕੱਠਾ ਪੜ੍ਹ ਕੇ ਨਾਨਕ ਪਾਪ ਕਰੇ, ਨਾਨਕ ਪਾਪ ਥੋੜ੍ਹੇ ਕਰ ਰਿਹਾ, ਨਾਨਕ ਤਾਂ ਕਹਿ ਰਿਹਾ ਹੈ। ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ, ਨਾਨਕ ਨਾਮ ਮਿਲੇ ਤਾਂ ਜੀਵਾਂ, ਜੇ ਆਪਾਂ ਰੁਕ ਜਾਂਗੇ ਆਪਣੇ ਆਪ ਉਹਦਾ ਅਰਥ ਪਤਾ ਲੱਗੇਗਾ। ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਇੱਥੇ ਕਹਿੰਦੇ ਨਾਨਕ ਕਿਹਦੀ ਗੱਲ ਕਰ ਰਹੇ ਆ? ਜਿਹਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ। ਕਹਿੰਦੇ ਨਾਨਕ ਪਾਪ ਕਰੇ ਤਿਨ ਕਾਰਨ, ਉਹਨਾਂ ਕਰਕੇ ਪਾਪ ਕਰਦਾ। ਜਾਸੀ ਜਮਪੁਰ ਬਾਧਾਤਾ, ਜਮਾਂ ਦੀ ਪੁਰੀ ਵਿੱਚ ਭਾਵ ਵਿਕਾਰਾਂ ਦੇ ਵਿੱਚ ਉਹ ਬੱਝ ਜਾਂਦਾ। ਇਸ ਕਰਕੇ ਸਾਨੂੰ ਜੀਵਨ ਮਿਲਿਆ। ਸਤਿਗੁਰੂ ਕਹਿੰਦੇ ਭਾਈ ਇਸ ਦੇ ਜੀਵਨ ਦੇ ਵਿੱਚ ਪਰਮੇਸ਼ਰ ਨੂੰ ਯਾਦ ਕਰੋ। ਸ਼੍ਰੀ ਰਾਮ ਨਾਮਾ ਉਚਰ ਮਨਾ। ਹੁਣ ਇੱਥੇ ਸ਼੍ਰੀ ਰਾਮ ਆਇਆ। ਰਾਮ ਦਾ ਅਰਥ ਜੋ ਗੁਰਬਾਣੀ ਦੇ ਵਿੱਚ ਹੈ, ਗੁਰਮਤਿ ਦੇ ਵਿੱਚ ਹੈ, ਉਹ ਰਮਿਆ ਹੋਇਆ। ਜੋ ਰਾਮਚੰਦਰ ਜੀ ਵਾਸਤੇ ਆਇਆ, ਸਿਰਫ ਗੁਰੂ ਗ੍ਰੰਥ ਸਾਹਿਬ ਦੇ ਵਿੱਚ 8 ਵਾਰੀ ਆਇਆ ਰਾਮਚੰਦਰ ਜੀ ਵਾਸਤੇ। ਤੇ ਰਾਮ ਸ਼ਬਦ ਜਿਹੜਾ ਰਮਿਆ ਹੋਇਆ ਤੇ ਬਹੁਤ ਵਾਰੀ, ਤਕਰੀਬਨ 25,000 ਵਾਰੀ ਸ਼ਬਦ ਆਇਆ ਰਾਮ। ਤੇ ਸਤਿਗੁਰੂ ਮਹਾਰਾਜ ਕਹਿੰਦੇ ਸ਼੍ਰੀ ਰਾਮ। ਸ਼੍ਰੀ ਕਿਉਂ ਕਹਿੰਦੇ ਆਪਾਂ? ਜਿਹਨੂੰ ਸਤਿਕਾਰ ਦਿੰਦੇ ਆ, ਜਿਹਦਾ ਕਹਿੰਦੇ ਸ਼੍ਰੀ ਮਾਨ ਜੀ, ਸ਼੍ਰੀਮਤੀ ਜੀ, ਤੇ ਜਿਹਨੂੰ ਸਤਿਕਾਰ ਦਿੱਤਾ ਜਾਂਦਾ ਉਹਦਾ ਕਿ ਸ਼੍ਰੀ ਰੱਖਦੇ ਆ। ਤੇ ਅਕਾਲ ਪੁਰਖ ਨੂੰ ਸੰਬੋਧਨ ਕਰਦੇ ਆ, ਸਤਿਗੁਰੂ ਸਤਿਕਾਰਤ ਬੋਧਕ ਸ਼ਬਦ ਵਰਤ ਰਿਹਾ, ਸ਼੍ਰੀ ਰਾਮ ਨਾਮਾ ਉਚਰ ਮਨਾ।
ਆਗੇ ਜਮਦਲ ਬਿਖਮ ਘਣਾ। ਆਗੇ ਮਤਲਬ ਸਾਹਮਣੇ ਮੈਨੂੰ ਦਿਖ ਰਿਹਾ ਕਿ ਜਿਹੜੇ ਮੇਰੇ ਵਿਕਾਰ ਨਾ, ਇਹ ਜਮਾਂ ਦਾ ਦਲ ਹੈ। ਕਾਮ ਇੱਧਰੋਂ ਬਚ ਗਿਆ, ਕ੍ਰੋਧ ਵਿੱਚ ਫਸ ਜਾਏਗਾ, ਕ੍ਰੋਧ ਤੋਂ ਬਚ ਗਿਆ ਲੋਭ ਦੇ ਵਿੱਚ ਫਸ ਜਾਏਗਾ, ਮੋਹ ਦੇ ਵਿੱਚ ਫਸ ਜਾਏਗਾ। ਕਿਤੋਂ ਵੀ ਨਹੀਂ ਮਨੁੱਖ ਬਚ ਸਕਦਾ। ਹਾਂ, ਬਚ ਸਕਦਾ ਜਦੋਂ ਅਰਦਾਸ ਕਰਾਂਗੇ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹੰਗ ਮੇਵ ਨਾਨਕ ਪ੍ਰਭ ਸਰਨਾਗਤੀ। ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਕਰ ਪ੍ਰਸਾਦ ਗੁਰ ਦੇ। ਪ੍ਰਸਾਦ ਅਰਥ ਹੁੰਦਾ ਕਿਰਪਾ। ਇਹ ਸਤਿਗੁਰੂ ਤੋਂ ਕਿਰਪਾ ਕਰ। ਸਤਿਗੁਰੂ ਨੇ ਸਾਨੂੰ ਸੂਝ ਦਿੱਤੀ ਹੈ। ਇਹ ਅੱਜ ਦੇ ਪਾਵਨ ਸ਼ਬਦ ਦੀ ਆਪ ਜੀ ਨੇ ਵਿਚਾਰ ਸਾਂਝੀ ਕੀਤੀ। ਸਮੇਂ ਦੀ ਸਮਾਪਤੀ ਹੈ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ।